ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀਆਂ ਬਖਸ਼ੇ। ਤੇ ਅੱਜ ਹੁਣ ਜਾਣੀ ਕਿ ਸਵੇਰ ਦਾ ਟਾਈਮ ਆ, ਪੌਣੇ ਕੁ ਗਿਆਰਾਂ ਹੋ ਗਏ। ਬਾਜ ਗਿਆ ਵੇ ਸੀ ਸਕੂਲ। ਮੈਂ ਹੁਣੇ ਹੁਣੇ ਹਲੇ ਡੰਗਰ ਵੱਛੇ ਵੱਲ ਜਿੰਨਾ ਵੀ ਕੰਮ ਤਾਂ ਸਾਰਾ ਖਤਮ ਕਰਕੇ ਆਇਆ, ਨਿਬੇੜ ਕੇ ਹੁਣ ਸਵੇਰ ਦਾ। ਤੇ ਬ- ਅੰਦਰ ਨੂੰ ਆਇਆ ਤਾਂ ਲਖਵਿੰਦਰ ਲੱਗੀ ਹੈ ਚਾਹ ਬਣਾਉਣ। ਅਸੀਂ ਹੁਣੇ ਸਲਾਹ ਕਰਕੇ ਹਟੇ ਆ, ਰੋਪੜ ਨੂੰ ਜਾਣਾ, ਉਹ ਜਿਹੜਾ ਕਿਚਨ ਦੇ ਵਿੱਚ ਬਾਕਸ ਵਗੈਰਾ ਲਵਾਉਣੇ ਤੇ ਉਹਦਾ ਸਮਾਨ ਰਹਿ ਗਿਆ ਤਾਂ ਥੋੜਾ ਜਿਹਾ, ਉਹ ਲੈ ਕੇ ਆਉਣਾ।
ਉਹਦਾ ਸਾਰਾ ਸਮਾਨ
ਤੇ ਉਹਦੇ ਕਰਕੇ ਪਹਿਲਾਂ ਤਾਂ ਲਖਵਿੰਦਰ ਲੱਗੇ ਤੇ ਰੋਟੀ ਬਣਾਉਣ, ਠੀਕ ਹੈ। ਅਸੀਂ ਸਲਾਹ ਕਰੀ ਵੀ ਰਹਿਣ ਦਿੰਦੇ ਆ, ਵੀ ਚਾਹ ਦਾ ਘੁੱਟ ਪੀ ਕੇ ਚੱਲਦੇ ਆ ਰੋਪੜ ਨੂੰ, ਆ ਕੇ ਦੇਖੀ ਜਾਊਗੀ, ਫਿਰ ਬਾਜ ਨੇ ਵੀ ਆਉਣਾ। ਤੇ ਹੁਣ ਲਖਵਿੰਦਰ ਲੱਗੇ ਚਾਹ ਬਣਾਉਣ। ਆਜੋ ਮਿਲੀਏ ਜੀ ਲਖਵਿੰਦਰ ਨੂੰ। ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਕਰਦੇ ਤੁਸੀਂ?
ਮੈਂ ਲੱਗੀ ਹਾਂ ਜੀ ਚਾਹ ਬਣਾਉਣ। ਚਾਹ ਬਣਾ ਕੇ ਫਿਰ ਆਪਾਂ ਚਾਹ ਚੂਹ ਪੀ ਕੇ ਚੱਲੀਏ ਰੋਪੜ ਨੂੰ, ਕਿ ਫਿਰ ਕਿ ਬਾਅਦ ਦੇ ਇੰਨੇ ਨੂੰ ਫਿਰ ਬਾਜ਼ ਦਾ ਵੀ ਟਾਈਮ ਹੋ ਜਾਣਾ।
ਅੱਛਾ ਜੀ।
ਫਿਰ ਇੱਕ ਧੁੱਪ ਚੜ ਜਾਂਦੀ ਹੈ, ਧੁੱਪ ਦੇ ਵਿੱਚ ਫਿਰ ਉਹ ਨਹੀਂ ਹੁੰਦਾ, ਜਾਣ ਦਾ ਥੋੜਾ ਜਿਹਾ ਔਖਾ ਲੱਗਦਾ ਨਾ ਧੁੱਪ 'ਚ।
ਹਾਂ, ਇੱਧਰ ਨੂੰ ਘੁੰਮ, ਇੱਧਰ ਨੂੰ। ਹਾਂ, ਇੱਦਾਂ।
ਫਿਰ ਬਾਲ ਘੇਰੇ ਪਏ ਆ।
ਕੋਈ ਚੱਕਰ ਨਹੀਂ ਹੈਗਾ, ਫਿਰ ਕੀ ਹੋ ਗਿਆ, ਕੰਮ ਕਾਰ ਕਰਦੇ ਆ ਆਪਣਾ।
ਤੇ ਬਸ ਹੁਣ ਚਾਹ ਚੂਹ ਬਣਾ ਕੇ ਆਪਾਂ ਚੱਲਦੇ ਹਾਂ ਜੀ ਰੋਪੜ ਨੂੰ। ਜਿਹੜਾ ਥੋੜਾ ਜਿਹਾ ਸਮਾਨ ਰਹਿੰਦਾ ਜੀ ਆਪਣਾ, ਉਹ ਲਿਆਈਏ।
ਹਾਂਜੀ।
ਇੱਕ ਰਾਤ ਦਾ ਥੋੜਾ ਜਿਹਾ ਮੇਰਾ ਸਰੀਰ ਨਹੀਂ ਠੀਕ ਹੈਗਾ, ਮੇਰੇ ਕਾਲਜੇ 'ਚ ਦਰਦ ਹੁੰਦਾ ਰਾਤ ਦਾ ਬਹੁਤ ਜ਼ਿਆਦਾ। ਇੱਕ ਉਹ ਦਵਾਈ ਵੀ ਲੈ ਕੇ ਆਉਣੀ।
ਮੈਂ ਬਈ ਮੈਂ ਆਪਣੇ ਵੱਲ ਤੇ ਸਾਰੇ ਉਪਾਅ ਕਰਕੇ ਦੇਖੇ, ਨਿੰਬੂ ਪਾਣੀ ਵੀ ਪਿਲਾਇਆ, ਇਨੋ ਵੀ ਪਿਲਾਈ, ਤੇ ਇੱਕ ਹੋਰ ਜਲ ਜੀਰਾ ਵੀ ਪਿਲਾ ਕੇ ਦੇਖਿਆ, ਗੋਲ ਗੱਪਿਆਂ ਦਾ ਪਾਣੀ ਵੀ ਪਿਲਾ ਕੇ ਦੇਖਿਆ, ਤੇ ਮਾਲਿਸ਼ ਵੀ ਕਰੀ ਹੈ, ਪਰ ਉਹ ਸਮੱਸਿਆ ਦਾ ਹੱਲ ਨਹੀਂ ਹੋਇਆ ਹੈਗਾ। ਹੁਣ ਦੇਖ ਲੈ, ਕਿਸੇ ਡਾਕਟਰ ਨੂੰ ਦਿਖਾ ਕੇ ਦੇਖ ਲੈ।
ਹਾਂ, ਦਵਾਈ ਲੈ ਕੇ ਆਉਣੀ ਹੁਣ ਦੇ ਦੱਸ ਕੇ। ਦਾਈ ਨੇ ਵੀ ਮੈਨੂੰ ਕਿਹਾ, ਕਹਿੰਦੀ ਦਵਾਈ ਲੈ ਲੈ, ਕਹਿੰਦੀ ਹੋ ਜਾਂਦਾ ਕਈ ਵਾਰ ਐਵੇਂ।
ਚਾਹ ਉਬਲ ਗਈ।
ਤੇ ਚਲੋ ਫਿਰ ਦੇਖਦੇ ਹਾਂ, ਹੁਣ ਜਾਈਏ, ਫਿਰ ਇੰਨੇ ਨੂੰ ਬਾਜ ਦਾ ਟਾਈਮ ਹੋ ਜਾਣਾ ਆਉਣ ਦਾ। ਫਿਰ ਧੁੱਪ ਦੇ ਵਿੱਚ ਤਾਂ ਵੈਸੇ ਵੀ ਨਹੀਂ ਜੀ ਕਰਦਾ।
ਹੂੰ, ਉਹੀ ਗੱਲ ਹੈ, ਫਿਰ ਉਹੀ ਚਾਰ ਵਜੇ ਤੇ ਫੇਰ ਉੱਧਰ ਡੰਗਰ ਵੱਛੇ ਵੱਲ, ਉੱਧਰ ਫੇਰ ਉਹੀ ਟਾਈਮ ਹੁੰਦਾ ਹੈਗਾ।
ਹਾਂ ਹੂੰ
ਫਿਰ ਤਾਂ ਪਤਾ ਹੀ ਨਹੀਂ ਲੱਗਦਾ ਛੇ ਸੱਤ ਕਦ ਵੱਜ ਜਾਂਦੇ।
ਦਿਨ ਛਿਪ ਜਾਂਦਾ। ਅੱਜ ਥੋੜੇ ਜਿਹੇ ਜ਼ਿਆਦਾ ਕੱਖ ਵੱਢ ਲਏ, ਫਿਰ ਕੱਲ ਨੂੰ ਆਪਾਂ ਜਾ ਕੇ ਆਈਏ।
ਹੂੰ ਫਤਿਹਪੁਰ।
ਹਾਂ, ਕੱਲ ਨੂੰ ਜਾਈਏ। ਤੇ ਫਿਰ ਹੁਣ ਦਿਨ ਵੀ ਕੋਈ ਜ਼ਿਆਦਾ ਨਹੀਂ, ਮੰਮੀ ਨੇ ਵੀ ਇੰਨੇ ਨੂੰ ਆ ਜਾਣਾ।
ਫਿਰ ਮੰਮੀ ਨੂੰ ਆਏ ਤੇ ਫਿਰ ਮੰਮੀ ਨੂੰ ਨਾਲ ਲੈ ਕੇ ਚੱਲੂਗੇ।
ਕੋਈ ਨਾ, ਫਿਰ ਦੁਬਾਰਾ ਜਾਵਾਂਗੇ ਆਪਾਂ।
ਮੇਰੇ ਮਾਮੀ ਹੈ ਜੀ, ਗੁਰਦੁਆਰਾ ਫਤਿਹਗੜ੍ਹ ਸਾਹਿਬ ਹੈ ਜਿਹੜਾ, ਉੱਥੇ ਨਾਲ ਪਿੰਡ ਹੈ ਫਤਿਹਪੁਰ, ਉੱਥੇ ਮਾਮੀ ਮੇਰੇ ਆਏ ਅਮਰੀਕਾ ਤੋਂ, ਤੇ ਦੋ ਬੇਟੇ ਉਹਨਾਂ ਦੇ, ਮੇਰੇ ਮਾਮਾ ਜੀ ਦੇ ਲੜਕੇ, ਰੂਬਲ ਸੋਹੀ, ਰੋਮਲ ਸੋਹੀ। ਉਹ ਰੂਬਲ ਜਿਹੜਾ ਬੜਾ ਏ ਉਹ ਅਮਰੀਕਾ 'ਚ ਹੈ, ਤੇ ਛੋਟਾ ਰੋਮਲ ਹੈ ਉਹ ਕੈਨੇਡਾ 'ਚ ਹੈ। ਤੇ ਉਹਨਾਂ ਦੀਆਂ ਦੋਨਾਂ ਦੀ ਮੈਰਿਜ ਹੋਈ ਵੀ ਹੈ। ਉਹਨਾਂ ਦੀ ਵਾਈਫ ਬੱਚੇ ਵਗੈਰਾ ਸਭ ਉੱਥੇ ਹੀ ਆ। ਮਾਮੀ ਹੁਣੇ ਆਏ ਆ ਦੋ ਚਾਰ ਦਿਨ ਪਹਿਲਾਂ ਅਮਰੀਕਾ ਤੋਂ, ਤੇ ਲਖਵਿੰਦਰ ਦੇ ਬਹੁਤ ਜ਼ਿਆਦਾ ਤਕੜੇ ਫਰੈਂਡ ਆ ਮਾਮੀ। ਉਹ ਮਿਸ ਕਰ ਰਹੇ ਆ ਲਖਵਿੰਦਰ ਨੂੰ, ਬਾਰ-ਬਾਰ ਕਾਲ ਕਰਕੇ ਕਹਿ ਰਹੇ ਆ ਵੀ ਆ ਜਾ ਆ ਜਾ, ਮੈਨੂੰ ਮਿਲ ਕੇ ਜਾ ਆ ਕੇ। ਤੇ ਆਪਾਂ ਦਿਖਾਉਂਗੇ ਤੁਹਾਨੂੰ ਵੀਡੀਓ ਦੇ ਵਿੱਚ ਵੀ, ਮੈਂ ਦਿਖਾਉਂਗਾ ਵੀ ਮੇਰੇ ਨਾਨਕਿਆਂ ਦਾ ਘਰ, ਜਿੱਥੇ ਅਸੀਂ ਛੋਟੇ ਹੁੰਦੇ ਖੇਡਦੇ ਰਹੇ ਹਾਂ, ਪਤੰਗ ਉਡਾਉਂਦੇ ਰਹੇ ਹਾਂ, ਬਹੁਤ ਜ਼ਿਆਦਾ ਇੰਜੋਏ ਕਰਦੇ ਰਹੇ ਹਾਂ।
ਤੇ ਕੱਲ ਨੂੰ ਜਾਏ ਆਪਾਂ ਫਿਰ ਹਨਾ।
ਚੱਲਦੇ ਹਾਂ ਕੱਲ੍ਹ ਨੂੰ ਚੱਲਦੇ ਹਾਂ।
ਹਾਂਜੀ, ਆਪਾਂ ਚੱਲੇ ਹਾਂ ਜੀ ਰੋਪੜ ਨੂੰ, ਤੇ ਕੁਝ ਦਵਾਈ ਵਗੈਰਾ ਲੈਣੀ ਤੇ ਕੁਝ ਹੋਰ ਵੀ ਕੰਮ ਕਾਰ ਸੀ ਘਰ ਦੇ। ਤੇ ਚਲੋ ਜੀ ਫਿਰ ਚੱਲਦੇ ਹਾਂ ਜੀ, ਫਿਰ ਮਿਲਦੇ ਹਾਂ ਜੀ ਤੁਹਾਨੂੰ ਹਨਾ ਜੀ ਰੋਪੜ ਜਾ ਕੇ।
ਲੋ ਜੀ, ਆਪਾਂ ਰੋਪੜ ਤੋਂ ਆ ਗਏ ਵਾਪਸ, ਤੇ ਲੱਕੜੀ ਜਿਹੜਾ ਸਮਾਨ ਤਾਂ ਉਹ ਆਪਾਂ ਕਲੀਅਰ ਕਰ ਜਾਂਦਾ ਸਾਰਾ ਕੁਝ। ਉਹ ਆ ਰਿਹਾ, ਸ਼ਾਮ ਤੱਕ ਆਊਗਾ ਭਾਈ ਸਮਾਨ ਲੈ ਕੇ। ਤੇ ਆਉਂਦੇ ਹੋਏ ਅਸੀਂ ਬਾਜ ਨੂੰ ਵੀ ਲੈ ਕੇ ਆਏ ਸਕੂਲ ਤੋਂ, ਬਾਜ ਦੀਆਂ ਚੀਜ਼ੀਆਂ ਵੀ ਲੈ ਕੇ ਆਏ ਆ। ਬਾਜ ਇੱਧਰ ਮਿਲੋ ਜੀ, ਇੱਧਰ ਗੱਲ ਕਰੋ ਪੁੱਤ। ਸਤਿ ਸ਼੍ਰੀ ਅਕਾਲ ਜੀ।
ਅਟਕ ਗਈ ਤੇ ਕਿੰਦਰ ਗਏ ਲੱਕਾ ਨਾ ਲੱਕਾ।
ਹਾਂ, ਵੈਰੀ ਗੁੱਡ ਵੈਰੀ ਗੁੱਡ। ਸਤਿ ਸ਼੍ਰੀ ਅਕਾਲ ਤਾਂ ਕਰ ਦੋ ਬਾਜ, ਸਤਿ ਸ਼੍ਰੀ ਅਕਾਲ ਕਰੋ ਪੁੱਤ।
ਕਾਕਾ ਜੀ ਅੜਕ ਮੇਰੀ ਚੀਜ਼ੀਆਂ ਤੰਦਾ ਦੇਖੋ ਆ ਦੇਖੋ।
ਉਹ ਫੈਂਟਾ ਪਾਪਾ ਦਾ ਹੈ, ਜੂਸ ਤੇਰਾ ਹੈ, ਠੀਕ ਹੈ। ਆ ਜਾਓ ਜੀ, ਮਿਲੀਏ ਲਖਵਿੰਦਰ ਨੂੰ। ਲਖਵਿੰਦਰ ਲੱਗੇ ਹੋਏ ਖਿਚੜੀ ਬਣਾਉਣ। ਲਖਵਿੰਦਰ ਦੀ ਤਬੀਅਤ ਥੋੜੀ ਖਰਾਬ ਹੈ ਅੱਜ, ਕੱਲ ਦਾ ਸ਼ਾਮ ਦਾ ਜਾਣੀ ਕਿ ਠੀਕ ਨਹੀਂ ਹੋਇਆ ਹਾਲੇ ਤੱਕ। ਦਵਾਈ ਵੀ ਲੈ ਕੇ ਆਏ ਹਾਂ ਰੋਪੜ ਤੋਂ। ਬਾਈ ਜੀ ਆ ਮਿਲੋ ਜੀ, ਆ ਜਾਓ।
ਆਪਾਂ ਹੋਏ ਪਏ ਹਾਂ ਬਿਮਾਰ ਹੀ, ਆਪਾਂ ਲੱਗੇ ਹਾਂ ਖਿਚੜੀ ਬਣਾਉਣ।
ਮੰਮਾ ਮੈਂ ਚੰਦੂ ਬਲੌਗ ਕਰ ਦੇ, ਸੰਧੂ ਬਲੌਗ।
ਸੰਧੂ ਵਲੌਗ ਮਿਲਦੇ ਹਾਂ ਜੀ, ਸੰਧੂ ਵਲੌਗ।
ਠੀਕ ਹੈ। ਹਾਂ, ਤੂੰ ਦੱਸ ਕਿਆ ਕਹਿਣੀ ਸੰਧੂ ਬਲੌਗ।
ਮੈਂ ਕਿਹਾ ਮੈਂ ਤਾਂ ਖਿਚੜੀ ਬਣਾਉਣ ਲੱਗੀ ਆ।
ਹਾਂ, ਤੇ
ਸਰੀਰ ਨਹੀਂ ਹੈਗਾ ਠੀਕ, ਜੀ ਨਹੀਂ ਕਰਦਾ ਕੁਝ ਵੀ ਖਾਣ ਪੀਣ ਨੂੰ।
ਬਸ ਠੀਕ ਹੈ, ਖਿਚੜੀ ਬਣਾ ਕੇ ਖਾ ਕੇ ਇੱਕ ਕੌਲੀ, ਉਹ ਤੋਂ ਬਾਅਦ ਰੈਸਟ ਕਰ ਲੈ, ਆਰਾਮ ਕਰ ਲੈ ਘੜੀ ਘੰਟਾ। ਸ਼ਾਇਦ ਆਰਾਮ ਕਰਨ ਦੇ ਬਾਅਦ ਵੀ ਹੋ ਜਾਂਦਾ ਸਰੀਰ ਠੀਕ ਹੋ ਜਾਂਦਾ ਕਈ ਵਾਰੀ।
ਹਾਂ।
ਠੀਕ ਹੈ। ਤੇ ਅਸੀਂ ਗਏ ਤੇ ਜੀ ਕੰਟੀਨ ਆ, ਕੁਝ ਸਮਾਨ ਲੈ ਕੇ ਆਏ ਆ, ਬਾਕੀ ਸਮਾਨ ਸੈੱਟ ਕਰਕੇ ਰੱਖਿਆ ਵੀ ਆ ਹੁਣੇ। ਤੇ ਬਣ ਗਈ ਖਿਚੜੀ। ਮੈਂ ਉਹਨੂੰ ਲਿਆਵਾਂ, ਮੈਂ ਡਾਕਟਰ ਨੂੰ ਲੈ ਕੇ ਆਉਣਾ ਸੀ ਗੁਰਪ੍ਰੀਤ ਨੂੰ, ਮੱਝਾਂ ਦੇ ਟੀਕੇ ਲਵਾਉਣੇ ਇੱਕ ਦੋ, ਅਹ ਚਿੱਚੜਾਂ ਵਗੈਰਾ ਤੋਂ। ਬੱਚੀ ਆ ਵਿਚਾਰੀ ਇੱਕ, ਉਹਦੇ ਚਿੱਚੜ ਬਹੁਤ ਹੈ। ਉਹਦੀ ਕਾਲ ਆਈ ਹੈ ਡਾਕਟਰ ਦੀ, ਉਹ ਦੁਕਾਨਾਂ ਤੇ ਹੈ, ਕਹਿੰਦਾ ਵੀ ਮੈਨੂੰ ਲੈ ਜਾ ਕੇ ਸੜਕ ਤੋਂ।
ਯਾਰ ਕਾਹਤੋਂ? ਹਾਂਜੀ, ਆ ਗਿਆ ਜੀ ਆਪਣਾ ਸਮਾਨ ਤੇ ਲਿਆਂਦਾ ਆਪਾਂ ਨੇ। ਹਾਂ, ਤੇ ਆਪਣਾ ਕਿਚਨ ਦਾ ਆ ਗਿਆ ਸਾਰਾ ਸਮਾਨ। ਸਤਿ ਸ਼੍ਰੀ ਅਕਾਲ ਵੀਰ ਜੀ।
ਤੇਰੇ ਵੀਰ ਜੀ ਮੇਰੇ ਅੰਕਲ ਜੀ,
ਬਸ ਐ ਐਵੇਂ ਹੀ ਚੱਲਦਾ ਸਾਡਾ।
ਰਾਹੁਲ ਦੀ ਮੰਮੀ ਤੇਰੀ ਦੀਦੀ ਮੇਰੀ ਆਂਟੀ।
ਹਾਂ, ਮੇਰੀ ਆਂਟੀ। ਨਾਮ ਹੀ ਨਹੀਂ ਲੈਣਾ, ਸਹੀ ਗੱਲ ਲਈ।
ਉਹ ਤਾਂ ਹੈਗਾ, ਇਹ ਗੱਲ ਸਹੀ ਹੈ ਤੁਹਾਡੀ, ਇੱਜ਼ਤ ਆਹੀ ਹੁੰਦੀ ਹੈ ਵੀ ਨਾਮ ਨਹੀਂ ਲੈਣਾ ਆਪਕੋ
ਪਤਾ ਕਿਆ ਗੱਲ ਹੈ ਵੀਰ ਜੀ, ਐਵੇਂ ਲਹਾਨ ਜੇ ਤੇ ਲੱਗੀ ਜਾਂਦੇ, ਔਖਾ ਜਿਹਾ ਲੱਗਦਾ ਐਵੇਂ। ਅੰਕਲ ਆਂਟੀ ਮੇਰੇ ਤੇ ਤਾਂ ਕਹਿ ਨਹੀਂ ਹੁੰਦਾ, ਅਜੀਬ ਜਿਹਾ ਲੱਗਦਾ ਹੈ।
ਹੈ। ਹਾਂ ਹਾਂ,
ਤੁਸੀਂ ਤਾਂ ਕਹਿੰਦੇ ਤੇ ਨਾਲੇ ਸ਼ਾਮ ਨੂੰ ਲੈ ਕੇ ਆਉਂਗੇ।
ਉਹ ਬਸ ਵੀ ਕਣਕ ਲੈਣ ਗਿਆ ਮੈਂ ਭੱਠਾ ਸਾਹਿਬ।
ਅੱਛੀ
ਉਹ ਕਹਿੰਦਾ ਕਣਕ ਟੈਂਪੂ ਮੈਂ ਲੈ ਲਿਆ ਫਿਰ।
ਅੱਛੀ।
ਟੈਂਪੂ ਮਿਲ ਗਿਆ ਫਿਰ ਮੈਂ ਕਿਹਾ ਹੁਣ ਆਇਆ ਤਾਂ ਉੱਧਰ ਹੀ ਲੈ ਦੇਖੀ।
ਉਹ ਕੰਧ ਨਾਲ ਲਵਾ ਦਵਾਂ ਪਰਲੀ ਨਾਲ, ਉਹ ਨਾਲ
ਕਿਹੜੀ ਨਾਲ? ਮੀਂਹ ਮੂੰਹ ਤੇ ਕੀਣੀ ਤੇ ਔਖਾ ਫਿਰ ਰਾਤ ਰੂਤ ਨੂੰ ਇਹ ਅੰਦਰ ਰੱਖ ਹੋਣੇ ਆ।
ਇਹ ਕਿੱਥੇ ਲਾਉਣਾ?
ਨਹੀਂ, ਅੰਦਰ ਰੱਖ ਹੋਣੇ ਆ ਆਪਣੇ।
ਇਹ ਹੁਣੇ ਲਵਾ ਦੇ ਜਿੱਥੇ ਲਵਾਉਣਾ ਉੱਧਰ। ਮੈਂ ਗੁਰਪ੍ਰੀਤ ਦੇ ਟੀਕੇ ਵੀ ਲਵਾਉਣੇ ਆ। ਬਾਹਰ ਗੁਰਪ੍ਰੀਤ ਬਾਹਰ ਹੈ,
ਗੁਰਪ੍ਰੀਤ ਆ ਗਿਆ। ਅੱਛਾ, ਫਿਰ ਹੁਣ ਕਿੱਥੇ? ਇੱਧਰ ਵੀ ਨਹੀਂ ਰੱਖੋਗੇ ਇੱਧਰ?
ਚੰਦੂ ਲਾ ਕੇ ਦੇ ਕਿਉਂ
ਹਾਂਜੀ, ਆਂਟੀ ਆਈ ਹੋਈ ਹੈ ਜੀ ਆਪਣੇ ਕੋਲ ਦੁੱਧ ਲੈਣ ਵਾਸਤੇ, ਤੇ ਅੱਜ ਆਂਟੀ ਵੀ ਰੋਪੜ ਜਾ ਕੇ ਆਏ ਹੈ, ਦਵਾਈ ਲੈ ਕੇ ਆਏ ਆ ਆਂਟੀ ਵੀ।
ਹਾਂ, ਹੋਰ ਭਾਈ ਉਹ ਦਵਾਈ ਲੈ ਕੇ ਆਈ ਹਾਂ ਭਾਈ ਮੈਂ ਉਸੇ ਭਗਵੰਤ ਮਾਨ ਤੇ।
ਸਰਕਾਰੀ ਚਲੇ ਗਏ ਆ? ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ, ਤੁਸੀਂ ਉੱਥੇ ਹੀ ਗਏ ਤੇ ਫਿਰ ਸਰਕਾਰੀ ਚ।
ਹੋਰ ਫਿਰ ਉੱਥੇ ਸਾਨੂੰ ਫੋਨ ਆਇਆ, ਫੋਨ ਆਇਆ, ਕਹਿੰਦੇ ਕਹਿੰਦੇ ਵੀ ਬੀਬੀ ਤੇ ਕਿਹਦਾ ਨੰਬਰ ਦਿੱਤਾ?
ਹੂੰ
ਤਾਂ ਮੈਂ ਭਾਈ ਮੈਂ ਆਪਣੇ ਮੁੰਡੇ ਦਾ ਦਿੱਤਾ। ਤਾਂ ਕਹਿੰਦਾ ਬੀਬੀ ਫਿਰ ਕਿਆ ਬੋਲੇ, ਤੁਹਾਨੂੰ ਪੁੱਛਦੇ ਸੀ ਵੀ ਦਵਾਈ ਠੀਕ ਦਿੰਦੇ?
ਹੂੰ ਹੂੰ ਹੂੰ
ਮੈਂ ਕਿਹਾ ਇੱਕੜਾ ਪੁੱਛਦੇ ਸੀ। ਕਹਿੰਦਾ ਫਿਰ ਤੁਸੀਂ ਕੀ ਕਿਹਾ?
ਹੂੰ
ਮੈਂ ਕਿਹਾ ਭਾਈ ਅਸੀਂ ਤਾਂ ਭਾਈ ਵਧੀਆ ਦਵਾਈ ਦਿੰਦੇ ਨੇ, ਵੀ ਤੁਰ ਨਹੀਂ ਸੀ ਹੁੰਦਾ ਵੀ ਦਵਾਈ ਵਧੀਆ ਦਿੰਦੇ ਨੇ।
ਹਾਂ ਹਾਂਜੀ।
ਮੈਂ ਕਿਹਾ ਹੁਣ ਵੀ ਲਿਆਉਂਦੀ ਆ। ਮੈਂ ਕਿਹਾ ਮੈਂ ਤਾਂ ਭਾਈ ਇੰਨੇ ਜਿਹਾ ਕਹਿੰਦੇ ਭਾਈ ਬੀਬੀ ਚਲੋ ਸ਼ੁਕਰੀਆ ਵੀ ਜੇ ਫੋਨ ਆਇਆ ਬੀਬੀ
ਅੱਛਾ
ਕਿਆ ਪ੍ਰੋਬਲਮ ਆ ਤੁਹਾਨੂੰ?
ਚੱਕ ਲਿਆ ਕਰੋ।
ਅੱਛਾ।
ਕਹਿੰਦੇ ਚੱਕ ਲਿਆ ਕਰੋ। ਮੈਂ ਕਿਹਾ ਕੋਈ ਨਾ ਭਾਈ ਚੱਕ ਲਿਆ ਕਰੂੰਗੇ।
ਨਹੀਂ ਲੈ ਕੇ ਆਇਆ
ਹਾਂ,
ਹਾਂ, ਮੈਂ ਤਾਂ ਕਿਹਾ ਮੈਂ ਭਾਈ ਮੈਂ ਤਾਂ ਹੋਰ ਨੂੰ ਵੀ ਕਿਸੇ ਨੂੰ ਦੱਸ ਦਿੰਦੀ ਭਾਈ ਜੇ ਕਿਸੇ ਨੂੰ ਦਵਾਈ ਲੈਣੀ ਹੋਈ ਆਰਾਮ ਹੈ ਉੱਥੇ, ਸੌ ਡੇਢ ਸੌ ਰੁਪਏ ਦਾ ਫਰਕ ਹੈ।
ਚਲੋ ਠੀਕ ਹੈ। ਹੂੰ ਹਾਂ, ਇਹ ਤਾਂ ਹੈ।
ਜਿਹੜੀ ਹੁਣ ਪੈਸੇ ਲਾ ਕੇ ਲਿਆਉਣੀ ਉੱਥੇ ਫ੍ਰੀ ਚ ਲਿਆਉਣੀ ਆ ਦਵਾਈ।
ਸਹੀ ਗੱਲ ਹੈ।
ਹਾਂ, ਕਿਰਾਇਆ ਹੀ ਹੈ ਤੀਹ ਰੁਪਈਆ
ਆ ਕਰਾਇਆ ਹੀ ਹੈ।
ਤੇਰੇ ਤੇ
ਕਿਰਾਇਆ ਨਾ ਕੁਛ ਨਹੀਂ ਫਰਕ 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 ਹਾਂ।
ਹੂੰ, ਇਹ ਤਾਂ ਹੈ।
ਹਾਂ,
ਹੁਣ ਇੱਧਰ ਆ ਗਈ ਮਨਦੀਪ,
ਮੇਰੀ ਫੇਵਰਿਟ ਚੀਜ਼।
ਲੈ ਭਾਈ।
ਕੱਖਾਂ ਨੂੰ ਜਾਣਾ।
ਮੈਂ ਪਹਿਲਾਂ ਡੈਰੀ ਦੁੱਧ ਪਾਇਆ ਵਾ, ਫਿਰ ਆ ਕੇ ਜਾਣਾ ਕੱਖਾਂ ਨੂੰ।
ਹੂੰ, ਠੀਕ ਹੈ।
ਔਰ ਕਿੰਨੇ ਦਾ ਔਰ ਕਿੰਨੇ ਦਾ?
ਲੱਸੀ ਲੱਸੀ ਪੀਏ ਕਰੋ ਸਾਰੇ। ਲੈ ਹੋਰ ਕੀ
ਇਹਨੂੰ ਐ ਵੀ ਮੈਨੂੰ ਲੈ ਜਵੇ ਡੈਰੀ ਨੂੰ ਦੁੱਧ ਪਾਉਣ।
ਹਾਂ, ਹੂੰ,
ਨੱਕ ਚ ਉਂਗਲੀ ਰੱਖਿਆ ਕਰ ਸਾਰਾ ਦਿਨ, ਗੰਦੇ ਕੰਮ।
ਆਏ ਨਾ ਕਰੀਦਾ ਪੁੱਤ। ਚੱਲ ਚੱਲ ਡੈਡੀ ਨੂੰ ਚੱਲ, ਅਹ ਨੱਕ 'ਚ ਹੱਥ ਨਾ ਪਾਏ ਕਰ, ਮੰਮਾ ਦਾ ਕਹਿਣਾ ਮੰਨੇ ਕਰ।
ਚੱਲੇ ਜੀ, ਕੋਈ ਗੱਲ ਨਹੀਂ। ਹੋਰ ਕਿਆ, ਸਾਊ ਬਣ ਜੂਗਾ ਜੇ ਕਹਿਣਾ ਮੰਨੂਗਾ।
ਇਹ ਸੱਤ ਵੱਜ ਗਏ,
ਫਿਰ ਇਹਦੀ ਦਾਦੀ ਇੰਨੀਆਂ ਚੀਜ਼ਾਂ ਲੈ ਕੇ ਆਊਗੀ ਇਹਨੂੰ, ਦੇਖ ਲਈ।
ਸੱਤ ਵੱਜ ਗਏ,
ਹੂੰ, ਲਿਆਊਗੀ ਨਾ।
ਸੱਤ ਵੱਜ ਗਏ ਇੱਥੇ।
ਸ਼ਾਬਾਸ਼ੀ ਆਈ।
ਅਸੀਸ ਨੂੰ ਨਹੀਂ ਉਹਨੇ ਦੇਣੀ, ਤੈਨੂੰ ਇਹ ਦਊਗਾ ਉਹ ਵੀ ਸਾਊ।
ਦਾਣਾ ਆ ਗਿਆ।
ਚਲੋ ਜੀ, ਫਿਰ ਮਿਲਦੇ ਆ ਹੁਣ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ।
ਕਹਿੰਦਾ ਕਹੀ ਜਾ।
ਮੰਮਾ ਪੀੜੂ ਤਾਂ ਲੈਤਾ ਨਹੀਂ ਵਿੱਚ
ਤੇ ਲੈ ਲੈ ਤੈਨੂੰ ਵਿੱਚ ਤੇ ਕਰ ਦਿਓ ਜੀ ਵੀ।
ਨਾ
ਮਿਲਦੇ ਆਂ ਜੀ ਹੋਰ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਐਦਾਂ ਹੀ ਪਿਆਰ ਦਿੰਦੇ ਰਹੋ, ਦੱਬ ਕੇ ਸ਼ੇਅਰ ਕਰਿਓ, ਲਾਈਕ ਕਰਿਓ, ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤੇ ਆਪਣਾ ਪਿਆਰ ਐਦਾਂ ਹੀ ਬਣਾਈ ਰੱਖਿਓ।
ਮੈਂ ਟਰੈਕਟਰ
ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ।
ਦੇਖ।